ਸਮੂਹ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪੰਜ ਤਖਤਾਂ ਦੇ ਜਥੇਦਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਰਲ ਕੇ ਫਿਰ ਕੌਮ ਤੇ ਪੰਥ ਨੂੰ ਪਿੱਠ ਦੇ ਕੇ ਦਗਾ ਕਮਾ ਗਏ। ਹੁਣੇ-ਹੁਣੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਰੂਪ ਦੇ ਵਿੱਚ ਜੋ ਫੈਸਲਾ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਤੇ ਉਹਦੀ ਕਾਰਜਕਾਰੀ ਦੇ ਉੱਪਰ ਆਇਆ, ਉਹ ਕਿਸੇ ਵੀ ਤਰ੍ਹਾਂ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ। ਅੱਜ ਸਾਰੀ ਗੱਲਬਾਤ ਆਪਾਂ ਇਸੇ ਫੈਸਲੇ ਦੇ ਉੱਪਰ ਕਰਾਂਗੇ, ਜਿਹੜਾ ਫੈਸਲਾ ਸਿੱਧੇ ਤੌਰ ਦੇ ਉੱਪਰ ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਤੇ ਉਹਦੀ ਬੇਈਮਾਨੀ ਜੁੰਡਲੀ ਦੇ ਹੱਕ ਵਿੱਚ ਗਿਆ ਤੇ ਜਥੇਦਾਰ ਫਿਰ ਬਾਦਲ ਦੇ ਹੱਕ ਵਿੱਚ ਭੁਗਤੇ ਨੇ ਤੇ ਕੌਮ ਦੇ ਨਾਲ ਗੱਦਾਰੀ ਦੀ ਰਾਹ ਉੱਤੇ ਤੁਰੇ ਨੇ। ਗੱਲਬਾਤ ਸਾਰੀ ਕਰਾਂਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦਰਸ਼ਕੋ, ਸਭ ਤੋਂ ਪਹਿਲਾਂ ਪੂਰੀ ਸਿੱਖ ਕੌਮ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਥੇਦਾਰ ਕੌਮ ਦੇ ਸਪੋਕਸਮੈਨ ਹੁੰਦੇ ਨੇ। ਜਥੇਦਾਰ ਕਦੇ ਵੀ ਗੁਰੂ ਨਹੀਂ ਹੁੰਦੇ, ਜਿਨ੍ਹਾਂ ਦਾ ਹਰ ਫੈਸਲਾ ਮੰਨਣਾ ਸਿੱਖ ਦਾ ਧਰਮ ਤੇ ਫਰਜ਼ ਹੁੰਦਾ ਹੈ। ਜਿਹੜੇ ਜਥੇਦਾਰ ਨੇ ਕੌਮ ਦੇ, ਉਹ ਕੌਮ ਦੀ ਸਪੋਕਸਮੈਨ ਹੁੰਦੇ ਨੇ, ਕੌਮ ਦੇ ਬੁਲਾਰੇ ਹੁੰਦੇ ਨੇ। ਉਹਨਾਂ ਦੇ ਬੋਲਾਂ ਦੇ ਵਿੱਚ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਹੁੰਦੀ ਹੈ, ਤਾਂ ਉਹ ਕੌਮ ਦੇ ਜਥੇਦਾਰ ਅਖਵਾ ਸਕਦੇ ਨੇ। ਜੇਕਰ ਜਥੇਦਾਰਾਂ ਦੀ ਜ਼ੁਬਾਨ ਦੇ ਵਿੱਚ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਦੇ ਬੋਲ ਨਹੀਂ, ਤੇ ਫਿਰ ਅਸੀਂ ਸਿੱਖ ਕਦੇ ਵੀ ਜਥੇਦਾਰਾਂ ਦੇ ਕਿਸੇ ਫੈਸਲੇ ਨੂੰ ਮੰਨਣ ਦੇ ਲਈ, ਇਹ ਕਹਿ ਲਓ ਵੀ ਬੰਧਿਤ ਨਹੀਂ ਹੈ, ਮਜਬੂਰ ਨਹੀਂ ਹੈ। ਅੱਜ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਦੇ ਪੁਰਾਣੀ ਟੋਲੀ ਤੇ ਉਹਦੀ ਨਵੀਂ ਗੁੰਡਾਗਰਦੀ ਵਾਲੀ ਟੋਲੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਪਰ ਇਹ ਕਹਿ ਲਓ ਵੀ ਹਾਜ਼ਰ ਹੋਈ, ਪੂਰੇ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਇੱਕ ਇਦਾਂ ਦਾ ਮਾਹੌਲ ਬਣਾਇਆ ਗਿਆ ਕਿ ਜਿਸ ਦੇ ਵਿੱਚ ਸੁਖਬੀਰ ਬਾਦਲ ਬੜੀ ਨਿਮਰਤਾ ਦੇ ਨਾਲ ਆਪਣੀ ਜੁੰਡਲੀ ਦੇ ਸਮੇਤ ਹਾਜ਼ਰ ਹੋਏ ਨੇ, ਬੜੇ ਨਿਮਾਣੇ ਸਿੱਖ ਨੇ, ਸਾਰੀਆਂ ਗਲਤੀਆਂ ਸਵੀਕਾਰ ਕੀਤੀਆਂ ਤੇ ਇਦਾਂ ਦਾ ਇੱਕ ਮਾਹੌਲ ਬਣਾਇਆ ਜਾਂਦਾ ਹੈ ਵੀ ਸਿੱਖ ਕੌਮ ਨੂੰ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏਗਾ, ਉਹ ਸਾਰਿਆਂ ਨੂੰ ਮੰਨ ਲੈਣਾ ਚਾਹੀਦਾ ਹੈ। ਪਰ ਕਮਾਲ ਇੱਥੇ ਹੋ ਗਈ ਕਿ ਜਿਹੜੇ ਪੰਜ ਜਥੇਦਾਰ ਨੇ, ਪੰਜ ਸਿੰਘ ਸਾਹਿਬਾਨ ਨੇ, ਕਿਉਂਕਿ ਉਹਨਾਂ ਦੀ ਜਿਹੜੀ ਚੋਣ ਹੈ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੁਆਰਾ ਕੀਤੀ ਜਾਂਦੀ ਹੈ।
ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਬਹੁਤੇ ਮੈਂਬਰ ਨੇ, ਉਹ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਨਾਲ ਸੰਬੰਧਿਤ ਨੇ। ਇਸ ਕਰਕੇ ਭਾਵੇਂ ਕਿ ਪੂਰੀ ਸਿੱਖ ਕੌਮ ਇਹ ਉਮੀਦ ਕਰ ਰਹੀ ਸੀ ਕਿ ਅੱਜ ਜਿਹੜੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਨਾਲ ਦੇ ਸਿੰਘ ਸਾਹਿਬਾਨ ਨੇ, ਉਹ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਕੇ ਫੈਸਲਾ ਸੁਣਾਉਣਗੇ, ਪਰ ਜਦੋਂ ਉਹਨਾਂ ਦਾ ਫੈਸਲਾ ਆਇਆ, ਉਹ ਕਿਸੇ ਵੀ ਤਰ੍ਹਾਂ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਸੀ ਕਰਦਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇੰਜ ਲੱਗ ਰਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਨੂੰ ਬਚਾਉਣ ਦਾ ਇੱਕ ਬਹੁਤ ਵੱਡਾ, ਇਹ ਕਹਿ ਲਓ, ਪਖੰਡ ਰਚਿਆ ਗਿਆ, ਇੱਕ ਸਾਜ਼ਿਸ਼ ਰਚੀ ਗਈ ਹੈ। ਇੱਕ ਇੱਕ ਮੁੱਦੇ ਦੇ ਉੱਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬੋਲੇ। ਉਹਨਾਂ ਨੇ ਇਹ ਗੱਲ ਸਮਝਾਈ, ਪੂਰੀ ਸਿੱਖ ਕੌਮ ਦੇ ਲਈ ਇਹ ਬਿਆਨ ਦਰਜ ਕੀਤੇ ਕਿ ਅਕਾਲ ਤਖਤ ਸਾਹਿਬ ਹੈ ਜਿਹੜਾ, ਉਹ ਸਿੱਖਾਂ ਦੀ ਸਰਵ ਉੱਚ ਸੰਸਥਾ ਹੈ, ਇਹਦੇ ਵਿੱਚ ਕਿਸੇ ਵੀ ਸਿੱਖ ਨੂੰ ਮੰਨਣ ਤੋਂ ਕੋਈ ਇਨਕਾਰ ਨਹੀਂ ਹੈ। ਉਸ ਤੋਂ ਬਾਅਦ ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਇਮਾਰਤ ਦਾ ਨਾਮ ਨਹੀਂ, ਇੱਕ ਸਿਧਾਂਤ ਦਾ ਨਾਮ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਇੱਥੋਂ ਤੱਕ ਕਿਹਾ ਕਿ ਅਕਾਲ ਤਖਤ ਹਜ਼ਾਰਾਂ ਅਕਾਲੀ ਦਲ ਬਣਾ ਸਕਦਾ ਹੈ, ਪਰ ਹਜ਼ਾਰਾਂ ਅਕਾਲੀ ਦਲ ਰਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਬਣਾ ਸਕਦੇ। ਇਹ ਗੱਲਾਂ ਬਿਲਕੁਲ ਸੱਚ ਨੇ। ਇਹਨਾਂ ਗੱਲਾਂ ਤੋਂ ਲੱਗਦਾ ਸੀ ਵੀ ਜਥੇਦਾਰ ਸਾਹਿਬਾਨ ਕੁਝ ਉਦਾਂ ਦੇ ਫੈਸਲੇ ਲੈਣਗੇ ਜਿੱਦਾਂ ਦੇ ਗੁਨਾਹ, ਜਿੱਦਾਂ ਦੇ ਪਾਪ ਸੁਖਬੀਰ ਸਿੰਘ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਨੇ ਕੀਤੇ ਨੇ। ਪਰ ਜਦੋਂ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲੇ ਸੁਣਾਏ ਗਏ, ਉਹ ਫੈਸਲੇ ਕਿਸੇ ਤਰ੍ਹਾਂ ਦੇ ਨਾਲ ਵੀ ਸੁਖਬੀਰ ਸਿੰਘ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਦੇ ਗੁਨਾਹਾਂ ਦੀ ਨਜ਼ਰ ਅੰਦੇਸ਼ ਵੱਲ ਨਾ ਕਰਕੇ ਉਹ ਸਿਰਫ ਇੱਕ ਤਰੀਕੇ ਨਾਲ ਉਹਨਾਂ ਨੂੰ ਬਚਾਉਣ ਦੇ ਲਈ ਸੁਣਾਏ ਗਏ। ਦਰਸ਼ਕੋ, ਫੈਸਲੇ ਕੀ ਸੁਣਾਏ ਗਏ ਕਿ ਸੁਖਬੀਰ ਸਿੰਘ ਬਾਦਲ ਤੇ ਉਹਦੇ ਨਾਲ ਦੀ ਜਿਹੜੀ ਬੇਈਮਾਨ ਜੁੰਡਲੀ ਹੈ, ਉਹਦੇ ਗਲ ਵਿੱਚ ਤਖਤੀਆਂ ਪਾਈਆਂ ਜਾਣਗੀਆਂ, ਜਿਨ੍ਹਾਂ ਦੇ ਉੱਤੇ ਉਹਨਾਂ ਦੇ ਦੋਸ਼ੀ ਹੋਣ ਦੀ ਗੱਲ ਲਿਖੀ ਜਾਏਗੀ। ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਾਉਂਦੇ ਹੋਏ ਜਿਹੜੇ ਦਰਬਾਰ ਸਾਹਿਬ ਦੇ ਬਾਥਰੂਮ ਨੇ, ਉਹਨਾਂ ਦੀਆਂ ਸਫਾਈਆਂ ਕਰਨਗੇ, ਉੱਥੇ ਝਾੜੂ ਪੋਚਾ ਲਾਉਣਗੇ। ਸੁਖਬੀਰ ਸਿੰਘ ਬਾਦਲ ਤੇ ਜਿਹੜੇ ਉਹਦੇ ਨਾਲ ਦਾ ਇੱਕ ਹੋਰ ਸਾਥੀ ਹੈ, ਜਿਹੜੇ ਕਿ ਸਰੀਰਕ ਤੌਰ ਦੇ ਉੱਤੇ ਫਿੱਟ ਨਹੀਂ, ਉਹ ਕੁਰਸੀ ਦੇ ਉੱਤੇ ਬੈਠ ਕੇ, ਗਲ ਵਿੱਚ ਚੋਲਾ ਪਾ ਕੇ, ਗਲ ਵਿੱਚ ਤਖਤੀ ਪਾ ਕੇ, ਬਰਛਾ ਲੈ ਕੇ, ਇਹ ਕਹਿ ਲਓ ਵੀ ਸੇਵਾਦਾਰ ਦੇ ਵਾਂਗ ਪਹਿਰੇਦਾਰ ਬਣ ਕੇ ਖੜੇ ਹੋਣਗੇ ਦਰਵਾਜ਼ੇ ਦੇ ਉੱਪਰ 1 ਘੰਟੇ ਦੇ ਲਈ। ਉਸ ਤੋਂ ਬਾਅਦ 11,000 ਦੀ ਉਹ ਜਿਹੜੀ ਹੈ ਉਹ ਭੇਟਾ ਜਮ੍ਹਾਂ ਕਰਾਉਣਗੇ, ਦੇਗ ਕਰਾਉਣਗੇ, ਘੰਟਾ ਸ਼੍ਰੀ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਤੇ ਕੀਰਤਨ ਸੁਣਨਗੇ। ਇਸ ਤਰ੍ਹਾਂ ਦੇ ਨਾਲ ਲੰਗਰਾਂ ਦੇ ਜਾ ਕੇ ਭਾਂਡੇ ਮਾਂਜਣਗੇ ਤੇ ਜਿਹੜੇ ਉਹਨਾਂ ਦੇ ਨਾਲ ਦੇ ਚੰਦੂ ਮਾਜਰਾ ਤੇ ਛੋਟੀ ਜਿਹੜੀ ਜੁੰਡਲੀ ਹੈ, ਜਿਹੜੀ ਖਾਸ ਤੌਰ ਤੇ ਗੁਨਾਹਗਾਰ ਰਹੀ, ਸੁਖਬੀਰ ਬਾਦਲ ਦੇ ਬੇਈਮਾਨੇ ਭਰੇ ਜਿਹੜੇ ਫੈਸਲੇ ਸੀ ਉਹਨਾਂ ਦੇ ਉੱਤੇ ਫੁੱਲ ਚੜਾਉਂਦੀ ਰਹੀ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇੱਕ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਦਰਬਾਰ ਸਾਹਿਬ ਦੇ ਅੰਦਰ ਸੇਵਾ ਕਰਨੀ ਹੈ, ਲੰਗਰਾਂ ਦੀ ਸੇਵਾ, ਝਾੜੂ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਆਪੋ ਆਪਣੇ ਮੁਹੱਲੇ, ਆਪੋ ਆਪਣੇ ਸ਼ਹਿਰ ਦੇ ਗੁਰਦੁਆਰਾ ਸਾਹਿਬਾਂ ਵਿੱਚ ਜਾ ਕੇ ਲਗਾਤਾਰ 5 ਦਿਨ ਘੰਟਾ ਘੰਟਾ ਉਹਨਾਂ ਨੇ ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਗਿਆਨੀ ਜੋ ਉਸ ਸਮੇਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਗੁਰਮੁਖ ਸਿੰਘ, ਜੋ ਉਸ ਸਮੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ, ਔਰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਬਾਰੇ ਵੀ ਉਹਨਾਂ ਨੇ ਫੈਸਲਾ ਸੁਣਾਇਆ ਕਿ ਇਹ ਜਿਹੜਾ ਹੈ ਇਹਨਾਂ ਦੋਨਾਂ ਦੇ ਕੋਲੋਂ ਦਿੱਤੀਆਂ ਗਈਆਂ ਸਹੂਲਤਾਂ ਵਾਪਸ ਲਈਆਂ ਜਾਂਦੀਆਂ ਨੇ, ਜਦੋਂ ਤੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਕੇ ਜਿਹੜਾ ਹੈ ਉਹ ਆਪਣੀ ਗੁਨਾਹ ਨੂੰ ਕਬੂਲ ਨਹੀਂ ਕਰ ਲੈਂਦੇ। ਉਹਨਾਂ ਨੂੰ ਬੋਲਣ ਦੇ ਉੱਤੇ ਪਾਬੰਦੀ ਲਾਈ ਗਈ ਇਕੱਠ ਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਇਹ ਹੁਕਮ ਕੀਤਾ ਗਿਆ ਵੀ ਉਹ ਗੁਨਾਹ ਕਬੂਲ ਕਰਨ, ਉਹ ਉਹਨਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ, ਫੈਸਿਲਿਟੀਜ਼ ਨੇ, ਉਹ ਵਾਪਸ ਲਈਆਂ ਗਈਆਂ ਨੇ। ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇੰਨੇ ਵੱਡੇ ਗੁਨਾਹ ਤੇ ਸਜ਼ਾ ਕਿੱਦਾਂ ਦੀ ਦਿੱਤੀ ਗਈ? ਝਾੜੂ ਮਾਰਨਾ, ਲੰਗਰ ਦੀ ਸੇਵਾ ਕਰਨੀ, ਜੋੜੇ ਝਾੜਨੇ, ਇਹ ਤਾਂ ਸਿੱਖ ਚਾਅ ਦੇ ਨਾਲ, ਭਾਵਨਾ ਨਾਲ ਸੇਵਾ ਕਰਦਾ ਹੈ। ਇਹ ਇੰਨੇ ਵੱਡੇ ਗੁਨਾਹਾਂ ਦੀ ਇਹ ਸਜ਼ਾ ਹੋ ਗਈ। ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਚੇਤਾ ਰੱਖਣਾ ਚਾਹੀਦਾ ਇਹ ਗੱਲ ਕਿ ਅਕਾਲੀ ਦਲ ਦੇ ਗੁਨਾਹ ਕੀ ਨੇ। ਗੱਲ ਇਹ ਨਹੀਂ ਵੀ ਸਜ਼ਾ ਕੀ ਦਿੱਤੀ ਗਈ, ਗੱਲ ਇਹ ਨਹੀਂ ਵੀ ਕਿਹੜੇ ਗੁਨਾਹਾਂ ਦੇ ਬਦਲੇ ਇਹ ਸਜ਼ਾ ਦਿੱਤੀ ਗਈ ਹੈ। ਸਭ ਤੋਂ ਵੱਡਾ ਗੁਨਾਹ ਸੁਖਬੀਰ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਦਾ ਇਹ ਹੈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹਜ਼ਾਰਾਂ ਸਿੱਖਾਂ ਦੀਆਂ ਕੁਰਬਾਨੀਆਂ, ਹਜ਼ਾਰਾਂ ਸਿੱਖਾਂ ਦੇ ਖੂਨ ਵਹਿਣ ਤੋਂ ਬਾਅਦ ਇਹ ਰਾਜਨੀਤਿਕ ਧਿਰ ਬਣੀ ਸੀ ਸਿੱਖਾਂ ਦੀ, ਉਸ ਨੂੰ ਪੂਰਨ ਤੌਰ ਦੇ ਉੱਤੇ ਪੰਜਾਬੀ ਪਾਰਟੀ ਬਣਾ ਦਿੱਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਗਵਾਈ ਲੈ ਕੇ ਚੱਲਣ ਵਾਲਾ ਸ਼੍ਰੋਮਣੀ ਅਕਾਲੀ ਦਲ, ਇਹ ਚੇਤਾ ਰੱਖੋ, ਜ਼ਿਲ੍ਹਾ ਪੱਧਰ ਦੇ ਉੱਪਰ, ਪੇਂਡੂ ਹਲਕਿਆਂ ਦੇ ਉੱਪਰ ਇਹ ਕਹਿ ਲਓ ਵੀ ਸ਼ਰਾਬੀਆਂ ਨੂੰ, ਕਬਾਬੀਆਂ ਨੂੰ, ਗੈਰ ਸਿੱਖਾਂ ਨੂੰ ਪ੍ਰਧਾਨ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਣੇ ਹੋਏ ਮੈਂਬਰ, ਬਣੇ ਹੋਏ ਇੰਚਾਰਜ ਸ਼ਰਾਬਾਂ ਦੇ ਠੇਕੇ ਚਲਾਉਂਦੇ ਰਹੇ, ਵਪਾਰ ਚਲਾਉਂਦੇ ਰਹੇ।
ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੇ ਆਪ ਨੂੰ ਪੰਥਕ ਧਿਰ ਹੋਣ ਦਾ ਦਾਅਵਾ ਕਰਦੀ ਰਹੀ ਔਰ ਜਿਸ ਨੂੰ ਬਚਾਉਣ ਦੇ ਲਈ ਔਰ ਜਥੇਦਾਰਾਂ ਨੇ ਸਾਰਾ ਜ਼ੋਰ ਲਾਇਆ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਚਿੱਟੇ ਦੀ ਡੋਜ਼ ਵਿੱਚ ਫਸਾਉਣ ਦਾ ਸਭ ਤੋਂ ਵੱਡਾ ਗੁਨਾਹ ਜਿਹੜਾ ਹੈ, ਇਹ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦੀ ਜੁੰਡਲੀ ਨੇ ਕੀਤਾ। ਕੀ ਇਹ ਗੁਨਾਹ ਘੱਟ ਹੈ? ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਚਿੱਟਾ ਵਿਕਣਾ ਸ਼ੁਰੂ ਹੋਇਆ, ਜਿਹੜਾ ਅੱਜ ਪੰਜਾਬੀਆਂ ਦੇ ਖੂਨ ਵਿੱਚ ਰਚ ਗਿਆ ਹੈ। ਇਹ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਹੋਇਆ, ਜਿਹਦੇ ਵਿੱਚ ਹਜ਼ਾਰਾਂ ਸਿੱਖ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਏ ਤੇ ਅੱਜ ਰੋਜ਼ਾਨਾ ਕਿੰਨੇ ਨੌਜਵਾਨ ਚਿੱਟੇ ਦੇ ਅਧੀਨ ਮਰਦੇ ਨੇ ਨਸ਼ਾ ਖਾ ਕੇ। ਇਹ ਗੁਨਾਹ ਹੈ ਸੁਖਬੀਰ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਦਾ। ਇਹ ਗੁਨਾਹਾਂ ਦੀ ਸਜ਼ਾ ਕੀ ਦਿੱਤੀ ਗਈ ਉਹਨਾਂ ਨੂੰ? ਬਹਿਬਲ ਕਾਂਡ ਹੋਇਆ ਸੁਖਬੀਰ ਬਾਦਲ ਤੇ ਉਹਦੀ ਜੁੰਡਲੀ ਦੀ ਸਰਕਾਰ ਦੇ ਅਧੀਨ, ਸਿੱਖਾਂ ਤੇ ਗੋਲੀ ਚੱਲੀ। ਬਰਗਾੜੀ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਰੂੜੀਆਂ ਉੱਤੇ ਖਿਲਰੇ ਗਏ। ਇਹ ਸਭ ਦਾ ਦੋਸ਼ੀ ਸੁਖਬੀਰ ਬਾਦਲ ਹੈ। ਸਜ਼ਾ ਕੀ ਦਿੱਤੀ ਗਈ? ਤੁਸੀਂ ਭਾਂਡੇ ਮਾਂਜੋ। ਦੋ ਸਿੱਖ ਸ਼ਹੀਦ ਹੋਏ, ਹਜ਼ਾਰਾਂ ਜ਼ਖਮੀ ਹੋਏ, ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਗਿਆ। ਸਰਸੇ ਵਾਲਾ ਝੂਠਾ ਸਾਧ, ਉਹਨੂੰ ਪ੍ਰੋਟੈਕਸ਼ਨ ਦਿੱਤੀ ਗਈ, ਉਹਨੂੰ ਬਚਾਉਣ ਦੇ ਲਈ ਲੱਖਾਂ ਰੁਪਈਆ ਸਿੱਖ ਪੰਥ ਦੀ ਗੋਲਕ ਦੇ ਵਿੱਚੋਂ ਖਰਚ ਕੀਤਾ ਗਿਆ। ਇਹ ਗੁਨਾਹ ਹੈ ਸੁਖਬੀਰ ਬਾਦਲ ਦਾ। ਕੁਰਬਾਨੀਆਂ ਦੇ ਨਾਲ ਪੈਦਾ ਹੋਈ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੀ ਨਿੱਜੀ ਜਗੀਰ ਬਣਾਇਆ ਸੁਖਬੀਰ ਬਾਦਲ ਨੇ, ਇੱਕ ਪਰਿਵਾਰ ਦੀ ਪਾਰਟੀ ਬਣਾਇਆ ਸੁਖਬੀਰ ਬਾਦਲ ਨੇ। ਇਹ ਗੁਨਾਹ ਹੈ ਸੁਖਬੀਰ ਬਾਦਲ ਦਾ। ਸਜ਼ਾ ਕੀ ਮਿਲੀ? ਤੁਸੀਂ ਭਾਂਡੇ ਮਾਂਜਦੇ ਹੋ, ਤੁਸੀਂ ਜੋੜੇ ਸਾਫ਼ ਕਰਦੇ ਹੋ। ਸਿੱਖਾਂ ਨੂੰ, ਜਥੇਦਾਰਾਂ ਨੂੰ ਇਹ ਗੱਲ ਚੇਤਾ ਰੱਖਣੀ ਚਾਹੀਦੀ ਹੈ। ਸੌਦਾ ਸਾਧ ਦੀ ਮਾਫੀ ਸੀ ਜਿਹੜੀ, ਉਹਦਾ ਐਲਾਨ ਵੀ ਅਕਾਲ ਤਖਤ ਸਾਹਿਬ ਤੋਂ ਹੋਇਆ ਸੀ, ਪਰ ਸਿੱਖ ਕੌਮ ਨੇ ਪ੍ਰਵਾਨ ਨਹੀਂ ਸੀ ਕੀਤਾ ਤੇ ਸਿੱਖਾਂ ਦੀਆਂ ਭਾਵਨਾਵਾਂ ਦੇ ਅੱਗੇ ਝੁਕਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਸੀ। ਤੇ ਅੱਜ ਵੀ ਜਥੇਦਾਰਾਂ ਨੂੰ ਇਹ ਗੱਲ ਪੱਕੀ ਹੈ ਕਿ ਸਿੱਖਾਂ ਨੇ ਜੋ ਅੱਜ ਫੈਸਲਾ ਸੁਣਾਇਆ ਹੈ ਸੁਖਬੀਰ ਬਾਦਲ ਨੂੰ, ਉਹ ਕਦੇ ਸਿੱਖ ਕੌਮ ਨੇ ਪ੍ਰਵਾਨ ਨਹੀਂ ਕਰਨਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੇ ਘਰ ਦੇ ਬੂਹੇ ਦੇ ਅੱਗੇ ਗੁਲਾਮਾਂ ਦੇ ਵਾਂਗ ਖੜ੍ਹੇ ਕਰਕੇ ਮਨਮਰਜ਼ੀ ਦੇ ਫੈਸਲੇ ਕਰਵਾਏ ਸੁਖਬੀਰ ਬਾਦਲ ਤੇ ਉਹਦੇ ਪਰਿਵਾਰ ਨੇ। ਜਿਨ੍ਹਾਂ ਜਥੇਦਾਰਾਂ ਦੀ ਇੰਨੀ ਇਹ ਕਹਿ ਲਓ ਵੀ ਇੱਜ਼ਤ ਸੀ, ਇੰਨਾ ਸਨਮਾਨ ਸੀ ਕਿ ਹਰ ਇੱਕ ਸਿੱਖ ਜਥੇਦਾਰ ਸਾਹਿਬਾਨਾਂ ਦੇ ਹੁਕਮ ਨੂੰ ਰੱਬ ਦਾ ਹੁਕਮ ਸਮਝ ਕੇ ਪ੍ਰਵਾਨ ਕਰਦਾ ਸੀ। ਸੁਖਬੀਰ ਬਾਦਲ, ਉਹਦੇ ਬਾਦਲ ਪਰਿਵਾਰ ਤੇ ਉਹਦੀ ਬੇਈਮਾਨ ਜੁੰਡਲੀ ਨੇ ਅਕਾਲ ਤਖਤ ਸਾਹਿਬ ਦੇ ਕੌਮੀ ਸਿਧਾਂਤ ਨੂੰ ਤਹਿਸ ਨਹਿਸ ਕਰਕੇ ਆਪਣੇ ਘਰ ਦੇ ਜਥੇਦਾਰਾਂ ਨੂੰ ਗੁਲਾਮ ਬਣਾਇਆ। ਇਹ ਗੁਨਾਹ ਹੈ ਸੁਖਬੀਰ ਬਾਦਲ ਦਾ। ਔਰ ਇਹਦੀ ਸਜ਼ਾ ਕੀ ਮਿਲੀ? ਕਹਿਣ ਲੱਗੇ ਜੀ ਤੁਸੀਂ 11,000 ਦੀ ਦੇਗ ਕਰਵਾ ਦਿਓ। ਇਹਦੀ ਸਜ਼ਾ ਕੀ ਮਿਲੀ? ਤੁਸੀਂ ਲੰਗਰ ਦੇ ਭਾਂਡੇ ਮਾਂਜਦੇ ਹੋ।
ਸੋ ਸਾਰੀ ਸਿੱਖ ਕੌਮ ਨੂੰ ਇਸ ਫੈਸਲੇ ਦਾ ਵਿਰੋਧ ਕਰਨਾ ਚਾਹੀਦਾ ਹੈ। ਜਥੇਦਾਰਾਂ ਤੱਕ ਇਹ ਖਬਰ ਪਹੁੰਚਾਉਣੀ ਚਾਹੀਦੀ ਹੈ ਕਿ ਸੁਖਬੀਰ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਨੂੰ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਇਹ ਸਿੱਖ ਕੌਮ ਨੂੰ ਕਦੇ ਵੀ ਪ੍ਰਵਾਨ ਨਹੀਂ। ਜਥੇਦਾਰਾਂ ਨੂੰ ਇਹ ਅਪੀਲ, ਇਹ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਇਹ ਬੇਨਤੀ ਜਥੇਦਾਰਾਂ ਨੂੰ ਕਿ ਆਪਣੇ ਫੈਸਲੇ ਦੇ ਉੱਪਰ ਦੁਬਾਰਾ ਇੱਕ ਵਾਰ ਜ਼ਰੂਰ ਵਿਚਾਰ ਕਰਨ ਤੇ ਜਿਹੜਾ ਫੈਸਲਾ ਸੁਣਾਉਣ ਉਹ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੋਵੇ। ਪਤਾ ਨਹੀਂ ਕਿਉਂ ਜਥੇਦਾਰਾਂ ਨੂੰ ਸੁਖਬੀਰ ਬਾਦਲ ਨੂੰ ਬਚਾਉਣ ਦੇ ਉੱਤੇ ਜ਼ੋਰ ਲੱਗਿਆ ਹੋਇਆ ਹੈ। ਜਥੇਦਾਰਾਂ ਦੀ ਕੀ ਮਜਬੂਰੀ ਹੈ ਕਿ ਉਸ ਅਕਾਲੀ, ਠੀਕ ਹੈ, ਇਹ ਬਹੁਤ ਚੰਗੀ ਗੱਲ ਹੈ ਕਿ ਜਥੇਦਾਰ ਸਾਹਿਬਾਨ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਨੇ, ਪਰ ਅੱਜ ਜਥੇਦਾਰਾਂ ਨੇ ਅਕਾਲੀ ਦਲ ਨੂੰ ਨਹੀਂ ਬਚਾਇਆ, ਅੱਜ ਜਥੇਦਾਰਾਂ ਨੇ ਸੁਖਬੀਰ ਬਾਦਲ ਤੇ ਉਹਦੀ ਬੇਈਮਾਨ ਜੁੰਡਲੀ ਨੂੰ ਬਚਾਇਆ ਹੈ। ਸਿੱਖ ਕੌਮ ਇਹ ਜਥੇਦਾਰ ਸਾਹਿਬਾਨਾਂ ਸੁਣਾਇਆ ਇਹ ਫੈਸਲੇ ਨੂੰ ਰੱਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।